ਇਸਲੇ ਦਿਨਾਂ ਤੋਂ ਜੋ ਬੇਦਦਾ ਦਾ ਰਵਾਜ ਚੱਲ ਰਿਹਾ ਨੱਚਰਤਾਲ ਨੂੰ ਲੈ ਕੇ ਉਹਨਾਂ ਨੂੰ ਪ੍ਰਮੋਟ ਕਰਨ ਵਾਲੀ ਦੇਸੀ ਦੀਪਕਾ ਲੁਤਰਾ ਜੀ ਆਜਾਏ ਆ ਸਾਡਾ ਕਿਸੇ ਧਰਮ ਦੇ ਨਾਲ ਕੋਈ ਵੈਰ ਨਹੀਂ ਹੈ ਬੱਚੀ ਆ ਜੇ ਕਿਸੇ ਵੀ ਧਰਮ ਦੀ ਅਸੀਂ ਚਾਹਦੇ ਠਾਣਿਆ ਕੋਟਾ ਬੇਟਰੀਆਂ ਦੇ ਗੇੜੀਆਂ ਨਾਲ ਅੱਗੇ ਤੋਂ ਡਬਲ ਮੀਨਿੰਗ ਵਾਲਾ ਵੀਡੀਓ ਨੱਚਰਤਾਲੀਆਂ ਵੀਡੀਓ ਜਾਂ ਗਾਤ ਦਾ ਪ੍ਰਮੋਸ਼ਨ ਨਾ ਕੀਤਾ ਜਾਣ ਗਿਆ ਮੈਂ ਅੰਤਖੇਦ ਵਾਲੀ ਬੰਦ ਨੂੰ ਪਾਇਆ ਨਹੀਂ ਹੈ ਜਿਸ ਦੇ ਸਾਰੇ ਨੂੰ ਆਪ ਵੱਲ ਲੱਗ ਰਿਹਾ ਨਹੀਂ ਕਿ ਕੋਈ ਗਲਤ ਧੰਗ ਲੱਗਿਆ ਸਾਰਿਆਂ ਨੂੰ ਮੋਟੇ ਵੱਤ ਵਿੱਚ ਆਪਾਂ ਮੰਨ ਲਈ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਹੀਂ ਦੁਬਾਰਾ ਬਣਾਈ ਜਾਏਗੀ ਜਿਸ ਨੂੰ ਨਾਈ ਫੋਟੋਸ ਹੋਵੇਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਾਬੇ ਸਾਰੇ ਵੀਰੋਂ ਦੱਸਣਾ ਚਾਹੁੰਦੇ ਨੇ ਆ ਪਿਛਲੇ ਦਿਨਾਂ ਤੋਂ ਜੋ ਵੈਜਾਂ ਦਾ ਵਿਵਾਦ ਚੱਲ ਰਿਹਾ ਨਕਚਰ ਤੁਹਾਨੂੰ ਲੈ ਕੇ ਉਹਨਾਂ ਨੂੰ ਪ੍ਰਮੋਟ ਕਰਨ ਵਾਲੀ ਬੇਬੀ ਦੀਪਕਾ ਲੋਥਰਾ ਜੀ ਅੱਜ ਆਏ ਆ ਤੇ ਇਹ ਮਾਫੀ ਮੰਗਣਾ ਚਾਹੁੰਦੇ ਪੰਜਾਬ ਵਾਸੀਆਂ ਤੋਂ ਕੀਤੀਆਂ ਗਲਤੀਆਂ ਤੇ ਜਿਹੜੀਆਂ ਵੀਡੀਓ ਹੈਗੀਆਂ ਡਿਲੀਟ ਕੀਤੀਆਂ ਵੀ ਤੇ ਅੱਗੇ ਵੀ ਕਰਨਗੇ ਤੇ ਇਹਨਾਂ ਦੀ ਸੁਣ ਲਈ ਜਾਵੇ ਭਾਈ ਇਹ ਠੀਕ ਸਫਾਈ ਜਾਂਦੇ ਉਸ ਕੇਸ ਦੀ ਹਾਂਜੀ ਜਿਹੜੀਆਂ ਮੈਂ ਅੱਜ ਤੱਕ ਬੇਦਵਾਲੀ ਵੀਡੀਓ ਪਾਈਆਂ ਹੀ ਆ ਵਿੱਚ ਸਾਰਿਆਂ ਨੂੰ ਔਪਰਡ ਲੱਗਾ ਸੀ ਕੁਝ ਗਲਤ ਤਾਂ ਲੱਗਿਆ ਸੀ ਸਾਰਿਆਂ ਨੂੰ ਉਹਦੇ ਵਾਸਤੇ ਮੈਂ ਮਾਫੀ ਮੰਗਦੀ ਆ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਹੀਂ ਦੁਬਾਰਾ ਬਹਾਈ ਜਾਏਗੀ ਤੇ ਨਾਈ ਫੋਰਸ ਤੇ ਕੀਤੀ ਜਾਏਗੀ ਸਪੈਸ਼ਲ ਬੈਟ ਤੇ ਡਬਲ ਮਿਲਣਾ ਤੇ ਸਾਂਝ ਤੋਂ ਦਰਸ਼ਨਾ ਚਾਹੁੰਦੇ ਆ ਕਿ ਇਹਨਾਂ ਨੇ ਕਲੀਅਰਲੀ ਤੌਰ ਤੇ ਇੱਥੇ ਬੰਦਿਆਂ ਚ ਬੈਠ ਕੇ ਦੂਜੀ ਵਾਰ ਬੁਲਾਇਆ ਗਿਆ ਇਹਨਾਂ ਵਿੱਚ ਤੇ ਪਹਿਲਾਂ ਵੀ ਤੇ ਅੱਜ ਵੀ ਮਾਫੀ ਮੰਗੀ ਹੈ ਲਖਤੀ ਰੂਪ ਤੇ ਵੀ ਮਾਫੀ ਮੰਗੇ ਵੀ ਇਹ ਅਥੀਰਲੀ ਗਲਤੀ ਆ ਤੇ ਅਸੀਂ ਸੱਚ ਹੋਣ ਦੇ ਨਾਤੇ ਸੰਘ ਹੋਣ ਦੇ ਨਾਤੇ ਅਸੀਂ ਨਹੀਂ ਚਾਹੁੰਦੇ ਅਸੀਂ ਸਾਡਾ ਕਿਸੇ ਧਰਮ ਦੇ ਨਾਲ ਕੋਈ ਗੈਰ ਵਿਰੋਧ ਨਹੀਂ ਹੈ ਬੱਚੀ ਆ ਇਹ ਕਿਸੇ ਵੀ ਧਰਮ ਦੀ ਅਸੀਂ ਨਹੀਂ ਚਾਹੁੰਦੇ ਠਾਣਿਆ ਕੋਟਾ ਕਚਹਿਰੀਆਂ ਦੇ ਕਿੜੇ ਲਾਵੇ ਅੱਗੇ ਤੋਂ ਡਬਲ ਮੀਨਿੰਗ ਵਾਲੀਆਂ ਵੀਡੀਓ ਨੱਚਰਤ ਵਾਲੀਆਂ ਵੀਡੀਓ ਜਾਂ ਗਲਤ ਪ੍ਰਮੋਸ਼ਨ ਨਾਲ ਨਹੀਂ ਕੀਤੀਆਂ ਜਾਣਗੀਆਂ ਜੇ ਇਹ ਦੀਪਕਾ ਲੁਸਰਾ ਗਲਤ ਪ੍ਰਮੋਸ਼ਨ ਕਰੂਗੀ ਜਿਹਦੇ ਡਬਲ ਮੀਨਿੰਗ ਹੋਣਗੇ ਤੇ ਇਹੀ ਕੇਸ ਦੁਆਰਾ ਓਪਨ ਕੀਤਾ ਜਾਊਗਾ ਜਿਹਦੇ ਤੇ ਇਹਨਾਂ ਦੀ ਸਹਿਮਤੀ ਆ ਇਸ ਕਰਕੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਵੀਰਾ ਭੈਣਾਂ ਨੂੰ ਵੀ ਤੁਸੀਂ ਇਹਨਾਂ ਦੀ ਜਿਹੜਾ ਮਾਫੀ ਨਾਮਾ ਹੈਗਾ ਇਹ ਕਰੀ ਇਹ ਮੰਨ ਲਿਆ ਜਾਵੇ ਤੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਉੱਚ ਨੀਚ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ ਗਾਲੀ ਬਲੋਚ ਨਾ ਕੀਤੀ ਜਾਵੇ ਕਿਉਂਕਿ ਈਆਂ ਪੈਣਾ ਸਾਡੇ ਨੇ ਸਾਂਝਾ ਹੈ ਉਹ ਦਿਨ ਜਿੱਦੀ ਜਿੰਨੇ ਕੁ ਮਾਸ ਤੋਂ ਬੰਦੀ ਉਹਨਾਂ ਵਰਤੋਂ ਲੈਂਦਾ ਵਾ ਅਸੀਂ ਦੂਜੀ ਤਰ੍ਹਾਂ ਸਾਡੇ